ਸ਼ਰਮਨਾਕ ਘਟਨਾ ਹੈ। ਜਿੱਥੇ ਸ਼ਾਂਤੀ ਬਣੀ ਹੋਈ ਹੈ, ਉੱਥੇ ਪੁਲਿਸ ਆ ਕੇ ਅਸ਼ਾਂਤੀ ਫੈਲਾਵੇ, ਇਹ ਕੋਈ ਬਹੁਤੀ ਵਧੀਆ ਗੱਲ ਮੈਨੂੰ ਲੱਗੀ ਨਹੀਂ। ਇੱਥੇ ਸ਼ਾਂਤੀ ਸੀ, ਹੁਣ ਵੀ ਹੈ, ਗਾਹਾਂ ਨੂੰ ਵੀ ਸ਼ਾਂਤੀ ਰਹੂ, ਪਰ ਇਹ ਸ਼ਾਂਤੀ ਕਾਇਮ ਤਾਂ ਰਹੂ ਜੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਬਹੁਤਾ ਦਬਾਅ ਪਾ ਕੇ ਇੱਕ ਪੱਖੀ ਹੋ ਕੇ ਚੱਲਿਆ। ਉਹ ਵੀ ਵੀਰ ਇੱਥੇ ਹੀ ਜੰਮਿਆ ਪਲਿਆ ਹੈ, ਉਹ ਵੀ ਸਾਨੂੰ ਕੋਈ ਬੇਗਾਨਾ ਨਹੀਂ, ਸਾਡੇ ਲਈ ਤਾਂ ਉਹ ਵੀ ਇਕਸਾਰ ਹੈ ਸਾਰੇ। ਭਾਈ ਕਸ਼ਮੀਰਾ ਸਿੰਘ ਜੀ, ਬਾਬਾ ਜੀ ਕੋਈ ਗੁਰੂ ਨਹੀਂ, ਨਾ ਗੁਰੂ ਦੀ ਪ੍ਰਥਾ ਹੈ ਸਾਡੇ ਗੁਰਮਤਿ 'ਚ, ਪਰ ਗੁਰੂ ਦਾ ਅਰਥ ਇੱਕ ਪੂਜਨੀਕ ਹੁੰਦਾ ਹੈ ਵੀ ਜਿਹੜਾ ਕਿਸੇ ਸਤਪੁਰਸ਼ ਨੇ, ਪੂਜਨੀਕ ਨੇ ਆਪਣੀ ਥਾਂ ਕੋਈ ਬੰਦਾ ਨਿਯੁਕਤ ਕਰ ਦਿੱਤਾ, ਉਹਦੀ ਵਡਿਆਈ ਹਮੇਸ਼ਾ ਵੱਡੀ ਹੋਈ ਹੈ। ਹੁਣ ਜਦੋਂ ਬਾਬਾ ਸੁਖਦੇਵ ਸਿੰਘ ਜੀ ਮਹਾਂਪੁਰਸ਼ ਆਪਣੇ ਥਾਂ ਤੇ ਇਹਨਾਂ ਨੂੰ ਕਰ ਗਏ, ਤਾਂ ਸਾਰਾ ਸੰਤ ਸਮਾਜ ਇਹਨਾਂ ਦੇ ਨਾਲ ਖੜ੍ਹਾ। ਲਗਭਗ ਪੰਜਾਬ ਦੇ ਵੀ ਸਾਡੇ 250-300 ਮੁਖੀ ਮੁਖੀ ਨੇ ਜਿਹੜੇ ਮਹਾਤਮਾ ਨੇ, ਸਾਰਿਆਂ ਦਾ ਹਿਰਦਾ ਦੁਖਿਆ ਹੈ। ਮੇਰੇ ਕੋਲ ਫੋਨ ਆਏ, ਬਾਬਾ ਜੀ ਤੁਸੀਂ ਆਗੂ ਹੋ ਸਾਡੇ, ਮੁੱਖ ਸਕੱਤਰ ਹੋ ਸੰਤ ਸਮਾਜ ਦੇ, ਦੱਸੋ ਕੀ ਕਰਨਾ ਹੈ? ਮੈਂ ਕਿਹਾ ਵੀ ਆਪਣੇ ਜੁੰਮੇ ਕਿਤੇ ਇਹ ਗੱਲ ਨਾ ਲੱਗੇ, ਸੰਤ ਸਮਾਜ ਸ਼ਾਂਤੀ ਚਾਹੁੰਦਾ ਹੈ। ਜੇ ਪ੍ਰਸ਼ਾਸਨ ਨੇ ਇੱਕ ਪੱਖੀ ਹੋ ਕੇ ਹੀ ਚੱਲਣਾ ਹੈ, ਇੱਕ ਬੰਦੇ ਦੇ ਮਗਰ ਲੱਗ ਕੇ ਇੱਥੇ ਤੰਗ ਇਹਨਾਂ ਨੂੰ ਕਰਨਾ ਹੈ, ਇਹ ਤਾਂ ਪਹਿਲਾਂ ਵੀ ਕਛਹਿਰਾ ਪਰਨ ਚੱਕ ਕੇ ਚਲੇ ਗਏ, ਤਾਂ ਸੰਗਤ ਨੇ ਰੱਖੇ ਨੇ। ਸੰਗਤ ਦੇ ਵਿੱਚ ਇੱਥੇ ਨਾਭੇ ਦੇ ਆਲੇ ਦੁਆਲੇ ਨਹੀਂ ਵੀ 31 ਪਿੰਡਾਂ 'ਚ ਰੋਸ ਹੈ, ਪੂਰੇ ਪੰਜਾਬ ਦੇ ਕੋਨੇ-ਕੋਨੇ ਜਿੱਥੇ ਕੋਈ ਮਹਾਤਮਾ ਬੈਠਾ ਹੈ, ਸਾਰਿਆਂ ਦੇ ਮਨ ਦੇ ਵਿੱਚ ਇਸ ਗੱਲ ਦਾ ਬੜਾ ਭਾਰੀ ਰੋਸ ਹੈ ਵੀ ਨਿਆਂ ਨਹੀਂ ਹੋਇਆ, ਜਿਹੜਾ ਧੱਕੇ ਤੇ ਆ ਕੇ ਪੁਲਿਸ ਪ੍ਰਸ਼ਾਸਨ ਨੇ ਵੀ ਚਾਬੀਆਂ ਦਿਓ ਜੀ, ਹੁਣੇ ਡੇਰਾ ਖਾਲੀ ਕਰੋ। ਕਿਸ ਕਾਨੂੰਨ ਦੇ ਵਿੱਚ? ਦੱਸਣ ਤਾਂ ਸਹੀ ਵੀ ਆਹ ਕਾਨੂੰਨ ਸੀ, ਜੱਜ ਨੇ ਕੀ ਲਿਖਿਆ, ਉਹ ਦੇਖੋ। ਫਿਰ ਪੁਲਿਸ ਦੇ ਕੋਲ ਇਹ ਅਧਿਕਾਰ ਹੈ ਵੀ ਜੇ ਕਿਤੇ ਉੱਥੇ ਕੋਈ ਗੜਬੜ ਹੁੰਦੀ ਹੋਵੇ, ਉਹਨੂੰ ਜਾ ਕੇ ਸ਼ਾਂਤੀ ਰੱਖਣੀ, ਉੱਥੇ ਲੜਾਈ ਨਾ ਹੋ ਜਾਵੇ। ਜੇ ਇੱਕ ਪੱਖ ਦੇ ਵਿੱਚ ਪੁਲਿਸ ਆ ਕੇ ਖੜੂਗੀ ਤਾਂ ਦੂਜੇ ਧੁਰ ਦੇ ਨਾਲ, ਮੇਰਾ ਤਾਂ ਖਿਆਲ ਹੈ ਵੀ ਇਹ ਲੜਾਈ ਨੂੰ ਜਨਮ ਦੇਣ ਵਾਲੀ ਗੱਲ ਹੈ। ਇਹ ਪ੍ਰਸ਼ਾਸਨ ਨੂੰ ਵੀ ਸਾਡੀ ਇਹ ਬੇਨਤੀ ਹੈ, ਕੱਲੀ ਬੇਨਤੀ ਨਹੀਂ, ਸੰਤ ਸਮਾਜ ਦੀ ਸੰਸਥਾ ਹੈ ਇਹਨਾਂ ਦੇ ਨਾਲ ਖੜ੍ਹੀ, ਅੱਗੇ ਤੋਂ ਇਹੋ ਜਿਹੀ ਹਰਕਤ ਨਹੀਂ ਹੋਣੀ ਚਾਹੀਦੀ। ਰਾੜਾ ਸਾਹਿਬ ਸੰਤ ਬਾਬਾ ਈਸ਼ਰ ਸਿੰਘ ਦੇ ਨਾਲ ਜੁੜਿਆ ਹੋਇਆ ਸਥਾਨ ਹੈ।
ਜੇ ਉਹਨਾਂ ਦੀ ਪੂਰੇ ਸੰਸਾਰ ਦੇ ਵਿੱਚ ਗੱਲ ਹੈ, ਅੱਜ ਬਾਬਾ ਕਸ਼ਮੀਰਾ ਸਿੰਘ ਕਰਕੇ ਲਾਹੌਰਾਂ ਦੀ ਜਿਹੜੀ ਗੱਲ ਹੈ, ਬਾਬਾ ਸੁਖਦੇਵ ਸਿੰਘ ਕਰਕੇ ਦੇਸਾਂ ਪ੍ਰਦੇਸਾਂ 'ਚ ਹੈ। ਸਾਰੇ ਲੋਕਾਂ ਦਾ ਨਿਗਾਹ ਹੈ ਇੱਧਰ, ਤਾਂ ਕਿ ਇੱਥੇ ਸ਼ਾਂਤੀ ਬਣੀ ਰਹੇ, ਜਿਵੇਂ ਮਹਾਂਪੁਰਖਾਂ ਨੇ ਕਿਹਾ। ਇਹ ਬਾਕੀ ਸਾਰਾ ਸੰਤ ਸਮਾਜ ਇਹਨਾਂ ਦੇ ਨਾਲ ਹੈ। ਜਦੋਂ ਕਿ ਦੁੱਖ ਸੁੱਖ ਦੀ ਗੱਲ ਹੈ ਦੱਸਣ, ਅਸੀਂ ਉਸ ਵੇਲੇ ਪਹੁੰਚਣ ਨੂੰ ਤਿਆਰ ਹੈ। ਦੀ ਆਵਾਜ਼ ਐਸਐਸਪੀ ਸਾਹਿਬ ਤੱਕ ਪਹੁੰਚੀ ਹੈ। ਮੈਂ ਉਹਨਾਂ ਦਾ ਇਸ ਗੱਲੋਂ ਧੰਨਵਾਦ ਵੀ ਕਰਦਾ। ਤੁਰੰਤ ਉਹਨਾਂ ਨੇ ਉਸੇ ਵੇਲੇ ਐਕਸ਼ਨ ਵੀ ਕੀਤਾ, ਇਹ ਨਹੀਂ ਕੋਲਾ। ਪਰ ਜੋ ਕੁਝ ਹੋਇਆ ਉਹ ਪਹਿਲਾਂ ਜਿਹੜਾ ਹੋਇਆ ਬਹੁਤ ਮਤਲਬ ਗਲਤ ਹੋਇਆ, ਨਹੀਂ ਹੋਣਾ ਚਾਹੀਦਾ, ਅੱਗੇ ਵਾਸਤੇ ਨੂੰ ਇਹ ਹੋਣਾ ਨਹੀਂ ਚਾਹੀਦਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਇਸ ਤਰ੍ਹਾਂ ਜੀ ਅਸੀਂ ਵੀਡੀਓ ਦੇਖੀ ਹੈ ਤੇ ਪੁਲਿਸ ਪ੍ਰਸ਼ਾਸਨ ਦੇਖ ਕੇ ਸਾਡੇ ਮਨ ਨੂੰ ਬਹੁਤ ਦੁੱਖ ਪਹੁੰਚਿਆ ਹੈ। ਇਹ ਜਿਹੜੇ ਸਥਾਨ ਨੇ ਸੇਵਾ ਸਿਮਰਨ ਵਾਸਤੇ ਬਣੇ ਆ, ਮਹਾਂਪੁਰਸ਼ਾਂ ਦੀਆਂ ਕਮਾਈਆਂ ਨੇ। ਸਾਡਾ ਤੇ ਹੈ ਵੀ ਆਪਸ ਵਿੱਚ ਪਿਆਰ, ਇੱਥੇ ਸ਼ਾਂਤੀ ਰਵੇ ਤੇ ਸੰਗਤਾਂ ਗੁਰੂ ਸ਼ਬਦ ਨਾਲ ਜੁੜੀਆਂ ਰਹਿਣ, ਸਾਰੇ ਆਪਸ ਵਿੱਚ ਪਿਆਰ ਦੇ ਰਹਿਣ, ਕੋਈ ਇਹੋ ਜਿਹੀ ਘਟਨਾ ਨਾ ਹੋਵੇ ਜਿਹਦੇ ਨਾਲ ਸੰਗਤ ਦੇ ਉੱਤੇ ਉਲਟਾ ਅਸਰ ਪਵੇ। ਮਹਾਂਪੁਰਸ਼ ਬਾਬਾ ਕਸ਼ਮੀਰਾ ਸਿੰਘ ਜੀ ਦੀ ਵੀ ਕਮਾਈ ਬਹੁਤ ਹੈ। ਮਹਾਂਪੁਰਸ਼ ਵੱਡਿਆਂ ਨੇ ਇਹਨਾਂ ਨੂੰ ਸਾਰੀਆਂ ਸੇਵਾ ਦੇ ਆਪਣਾ ਇਹਨਾਂ ਨੂੰ ਦਸਤਾਰਬੰਦੀ ਦਿੱਤੀ ਹੈ, ਇਹਨਾਂ ਨੂੰ ਆਪਣਾ ਸੇਵਾ ਦਿੱਤੀ ਹੈ। ਤੇ ਸਾਰੇ ਹੀ ਸਥਾਨ ਜਿਹੜੇ ਜਿੰਨੇ ਵੀ ਇੱਥੇ ਸਿੰਘ ਰਹਿੰਦੇ ਆ, ਛੋਟੇ ਆ, ਵੱਡੇ ਆ, ਅਸੀਂ ਵੱਡੇ ਛੋਟੇ ਭਰਾ ਵਾਂ ਤੇ ਅਸੀਂ ਭਾਈ ਭਾਈ ਬਣ ਕੇ ਇਸ ਸਥਾਨ ਦੀ ਸੇਵਾ ਕਰੀਏ ਤੇ ਸੰਗਤਾਂ ਜੁੜੀਆਂ ਰਹਿਣ। ਸਾਡੀ ਤੇ ਅਰਦਾਸ ਹੈ ਵੀ ਇਸ ਥਾਂ ਤੇ ਸ਼ਾਂਤੀ ਰਵੇ। ਸਥਾਨ ਬਣਦੇ ਵੀ ਔਖੇ ਆ ਤੇ ਚਲਾਉਣੇ ਉਸ ਤੋਂ ਔਖੇ ਹੋ ਜਾਂਦੇ ਆ, ਤੇ ਸੰਗਤਾਂ ਜਿਹੜੀਆਂ ਨੇ ਉਹਨਾਂ ਦੇ ਵਿੱਚ ਦੁਬਿਧਾ ਨਾ ਪਵੇ।